ਕੀ ਕਰਾਂ, ਤਪਾ ਰੱਖਿਆ ਇਹਨਾਂ ਨੇ ਬੁੱਢੜੀ ਜੀ ਨੇ। ਜੇ ਮੈਂ ਆਖਿਆ ਵੀ ਮਾੜਾ ਮੋਟਾ ਭਾਈ ਸਮਾਨ ਲਿਆ ਕੇ ਦੇ ਦੇ, ਮੇਰੀ ਭੈਣ ਆਉਂਦੀ ਏ, ਗਈ ਨਹੀਂ, ਦੇਖ ਲੈ ਜਮਾ। ਤੇ ਇੱਕ ਡੱਬੀ ਚੱਕ ਲਈ ਪਾਰਲੇ ਜੀ ਦੀ, ਆਹ ਧਰਦੀ ਲੈ ਚਾਹ ਨਾ, ਕਿ ਮੈਂ ਆਦੀ ਬੇਇੱਜ਼ਤੀ ਕਰਾਉਣੀ ਸੀ। ਹਰ ਇੱਕ ਉਹਨਾਂ ਨੂੰ ਐ ਕਹਿਣਾ ਪਿਆ ਕੱਲ ਵੀ ਭਾਈ ਆਇਓ ਨਾ, ਉਧਰ ਹੀ ਵਗ ਜਾਓ। ਮੈਂ ਹੁਣ ਫੋਨ ਲਾ ਕੇ ਪੁੱਛਦੀ ਹਾਂ, ਮੈਂ ਤਾਂ ਮੁੜ ਕੇ ਗੱਲ ਵੀ ਨਹੀਂ ਕਰੀ। ਭੈਣ ਵਾਲਾ ਨੰਬਰ ਹੀ ਲਾ ਲਾਨੀ ਆ। ਚੱਕ ਲੈ ਕੁੜੇ ਭੈਣੇ, ਗੁੱਸਾ ਤਾਂ ਨਹੀਂ ਕਰ ਗਈ ਕਿਤੇ? ਹੈਲੋ, ਹਾਂ ਸਤਿ ਸ੍ਰੀ ਅਕਾਲ। ਠੀਕ ਆ ਬਸ, ਆਪੇ ਠੀਕ ਆ ਜੇ ਚੰਡੇਲ ਪੱਲੇ ਪੈ ਗਈ ਸੱਸ। ਹਾਂ, ਹੋਰ ਕੀ ਕਰਾਂ ਭਾਈ, ਮੇਰੀ ਤਾਂ ਬੇਇੱਜ਼ਤੀ ਕਰਾ ਕੇ ਰੱਖ ਰੱਖੀ ਹੈ ਰਿਸ਼ਤੇਦਾਰਾਂ 'ਚ ਵੀ। ਐਂ ਕਰਦੀ ਐ, ਜਦੋਂ ਕਿਸੇ ਨੇ ਵੀ ਆਉਣਾ ਹੋਵੇ ਕੋਈ ਸਮਾਨ ਨਹੀਂ ਲਿਆ ਕੇ ਦਿੰਦੀ, ਤੇ ਜਿੱਦਾਂ ਦੀ ਕੁੜੀ ਨੇ ਆਉਣਾ ਉਦੋਂ ਬਥੇਰਾ ਝੋਲੇ ਲਿਫਾਫੇ ਭਰ ਭਰ ਕੇ ਪਹਿਲਾਂ ਹੀ ਚਿੰਤੀਆਂ ਲਾ ਆਂਦੀ ਹੈ। ਹਾਂ ਭੈਣੇ, ਫਿਰ ਹੋਰ ਕੀ ਕਰਾਂ ਹੁਣ, ਤੁਹਾਨੂੰ ਇਹੀ ਕਹਿਣਾ ਪਿਆ। ਨਾਲੇ ਬਾਈ ਐ ਕਹਿਣਾ ਹੋਊਗਾ ਵੀ ਲੈ ਸੱਦਿਆ ਕਿਉਂ ਨਹੀਂ। ਹਾਂ ਇਹ ਤਾਂ ਉਹਨੂੰ ਤਾਂ ਪਤਾ ਹੀ ਹੈ, ਫਿਰ ਦੱਸਦਾ ਨਹੀਂ ਭਾਈ ਹੁਣ ਬਾਈ ਤੋਂ ਕਾਹਦਾ ਪੜਦਾ। ਹਾਂ, ਵੀ ਹੈ ਨਹੀਂ ਸੀ ਬੁੜੀ ਕਿਸੇ ਕੰਮ ਦੀ ਨਹੀਂ, ਤੇ ਤੇਰਾ ਬਾਈ ਘਰੇ ਨਹੀਂ ਸੀ, ਤੇਰਾ ਬਾਈ ਤਾਂ ਹਜੇ ਤੱਕ ਨਹੀਂ ਆਇਆ। ਕਿੱਥੋਂ ਪਤਾ ਨਹੀਂ, ਕਿਸੇ ਨਾਲ ਬਸ ਐਂ ਤੁਰ ਜਾਂਦਾ ਹੈਗਾ, ਕੋਈ ਕੰਮ ਧੰਦੇ ਵਗ ਗਏ। ਹਾਂ ਨਾ ਹੁਣ ਤਾਂ ਆਊਗਾ ਅੱਜ ਤਾਂ, ਕੋਈ ਨਹੀਂ ਅਸੀਂ ਮਾਰਾਂਗੇ ਗੇੜਾ ਤੁਹਾਡੇ ਕੋਲੇ। ਠੀਕ ਹੈ ਭੈਣੇ। ਭੈਣੇ ਤੇਰੀ ਸੱਸ ਚੰਗੀ ਐ। ਹਾਂ ਚਲ ਕੋਈ ਨਹੀਂ, ਆ ਕੇ ਜਾਵਾਂਗੇ ਨੇ, ਮਾਸੀ ਦਾ ਪਤਾ ਲੈ ਜਾਂਗੇ, ਵਿਚਾਰੀ ਢਿੱਲੀ ਜੀ ਰਹਿੰਦੀ ਐ। ਠੀਕ ਆ, ਚੰਗਾ ਭੈਣੇ, ਸਤਿ ਸ੍ਰੀ ਅਕਾਲ। ਲੈ ਭੈਣ ਤਾਂ ਵਿਚਾਰੀ ਮੰਨ ਹੀ ਜਾਂਦੀ ਹੈ, ਭੈਣ ਨੇ ਕੀ ਕਹਿਣਾ ਸੀ, ਭੈਣ ਨੂੰ ਤਾਂ ਇਹਦੀਆਂ ਕਰਤੂਤਾਂ ਦਾ ਪਤਾ ਹੀ ਹੈ ਵੀ ਕਿਹੋ ਜੀ ਹੈ। ਹੈਂ ਉਹੀ ਗੱਲ, ਬੇਇੱਜ਼ਤੀ ਕਰਾ ਕੇ ਰੱਖ ਦਿੰਦੀ ਹੈ ਮੇਰੀ ਹਰੇਕ ਥਾਂ। ਜੇ ਕਿਸੇ ਨੇ ਆਉਣਾ ਹੁੰਦਾ ਕਿ ਸਮਾਨ ਹੀ ਨਹੀਂ ਲਿਆ ਕੇ ਦਿੰਦੀ, ਉਧਰੋਂ ਉਹ ਨਹੀਂ ਘਰੇ ਵੜਿਆ, ਨਾ ਹੀ ਉਹਨੂੰ ਕਿਹਾ ਹੈ ਵੀ ਤੂੰ ਛੇਤੀ ਆ ਜੀ ਮਾਨਸਾ ਤੋਂ, ਉੱਥੇ ਹੀ ਬਹਿ ਗਿਆ। ਉੱਥੇ ਹੀ ਕਹਿੰਦਾ ਮੈਨੂੰ ਤਾਂ ਕੰਮ ਹੋ ਗਿਆ, ਅਸੀਂ ਤਾਂ ਅੱਜ ਕਿਤੇ ਹੋਰ ਜਾ ਕੇ ਆਉਨੇ ਆ, ਮੈਂ ਤਾਂ ਤੜਕੇ ਆਉਂਗਾ ਘਰੇ। ਜੇ ਆ ਜਾਂਦਾ ਫਿਰ ਤਾਂ ਸਾਰਾ ਸਮਾਨ ਲਿਆ ਹੀ ਦਿੰਦਾ, ਹੁਣ ਕਹਿਤਾ ਸੀ। ਮੈਨੂੰ ਤਾਂ ਐਂ ਲੱਗਦਾ ਪੱਕਾ ਇਹਨੇ ਬੁੜੀ ਨਹੀਂ ਨਮਕ ਕਰਾਤਾ ਹੋਵੇ ਵੀ ਤੂੰ ਅੱਜ ਆਈ ਨਾ, ਐ ਨਹੀਂ ਪਤਾ ਉੱਥੇ ਕੋਲੇ ਭੈਣ ਭੈਣ ਕੋਲੇ ਵੱਜਿਆ ਹੋਵੇ, ਮੇਰੇ ਕੋਲੇ ਬਹਾਨੇ ਜੇ ਕੱਢਦਾ ਕਿਉਂਕਿ ਮੈਂ ਕਿਸੇ ਨਾਲ ਕੰਮ ਗਿਆ। ਕੋਈ ਨਹੀਂ ਆ ਜਾਣਦੇ, ਉਹਦਾ ਤਾਂ ਮੈਂ ਬੰਦਾ ਬਣਾਉ ਅੱਜ ਆਏ ਦਾ ਸਮਾਰ ਕੇ, ਵੀ ਪਹਿਲਾਂ ਮੈਨੂੰ ਦੱਸ ਕਿੱਥੇ ਗਿਆ ਸੀ, ਭੈਣ ਕੋਲੇ ਗਿਆ ਸੀ ਕਿ ਕਿੱਥੇ ਗਿਆ ਸੀ। ਜਮਾ ਪੱਕਾ ਮੈਨੂੰ ਐਂ ਸ਼ੱਕ ਹੈ, ਜਮਾ ਆਦੀ ਭੈਣ ਕੋਲੇ ਗਿਆ, ਉੱਥੇ ਮਾਨਸਾ ਦੇ ਨਾਲ ਪਿੰਡ ਹੈ, ਉੱਥੇ ਬਸ ਰਾਤ ਕੱਟ ਲਈ। ਬੁੜੀ ਨੇ ਕਹਿਤਾ ਵੀ ਜੇ ਤੂੰ ਘਰੇ ਆ ਗਿਆ ਤਾਂ ਇੱਥੋਂ ਸਾਰਾ ਸਮਾਨ ਮੰਗਾਊਗੀ, ਤੇ ਇਹਦੀ ਭੈਣ ਆਉਣ ਨੂੰ ਫਿਰਦੀ ਹੈ। ਆਹ ਭੈਣ ਤਾਂ ਟੱਪ ਗਈ ਵਿਚਾਰੀ, ਤੁਸੀਂ ਹੋ ਜਾਓ ਚੌੜੇ ਜਿੰਨਾ ਹੋਈਦਾ। ਭੈਣ ਤਾਂ ਮੇਰੀ ਨਹੀਂ ਆਈ, ਕੋਈ ਨਹੀਂ ਭੈਣ ਕੋਲੇ ਤਾਂ ਹੁਣ ਮੈਂ ਜਾ ਕੇ ਆਊਂ, ਤੂੰ ਦੇਖਦੀ ਏ ਬੁੜਗੀ, ਤੇਰੇ ਮੁੰਡੇ ਨੂੰ ਲੈ ਕੇ ਜਾਊਂ, ਨਾਲੇ ਸਮਾਨ ਜਿੰਨਾ ਇੱਥੇ ਤਾਂ ਉਦੋਂ ਘੱਟ ਖਵਾਉਂਦੀ, ਉੱਥੇ ਉਦੋਂ ਵੱਧ ਲੈ ਕੇ ਜਾਊਂ ਹੁਣ।
ਉਹ ਬੈਠਕ ਨੂੰ ਕੁੰਡਾ ਲਾਇਆ ਪਿਆ, ਜੱਗੀ ਤਾਂ ਕਿਤੇ ਬੇਬੇ ਬੈਠੀ ਹੁੰਦੀ ਇੱਥੇ। ਬੇਬੇ ਕਿੱਧਰ ਭੱਗ ਗਈ?
ਲੈ ਹਰਪ੍ਰੀਤ, ਉਹ ਤਾਂ ਉਹ ਬੈਠੀ ਐ। ਬੇਬੇ ਪਤਾ ਨਹੀਂ ਕਿੱਧਰ ਗਈ ਹੈਗੀ, ਅੱਗੇ ਉੱਥੇ ਆਰਾਮ ਨਾਲ ਬੈਠੀ ਰਹਿੰਦੀ। ਹਰਪ੍ਰੀਤ, ਆਪਣੀ ਬੇਬੇ ਕਿੱਧਰ ਭੱਗ ਗਈ?
ਖੂਹ ਚ ਵਗ ਗਈ ਬੇਬੇ।
ਉਹ ਮੈਂ ਤਾਂ ਤੈਨੂੰ ਐਂ ਪੁੱਛ ਲਿਆ, ਤੂੰ ਸਿੱਧੇ ਮੂੰਹ ਦਾ ਬੋਲ ਪਿਆ ਕਰ, ਬੰਦਾ ਬਾਹਰੋਂ ਆਉਂਦਾ ਹੈ, ਕੋਈ ਪਾਣੀ ਤਾਂ ਨਹੀਂ ਪੁੱਛ ਲਿਆ ਕਰ।
ਕਾਹਤੋਂ ਬੋਲਾਂ ਸਿੱਧੇ? ਕੱਲ ਦਾ ਗਿਆ ਤੈਨੂੰ, ਜਦੋਂ ਮੈਂ ਕੱਲ ਤੈਨੂੰ ਫੋਨ ਕਰਿਆ ਸੀ ਵੀ ਆ ਜਾ, ਤਾਂ ਆਇਆ ਕਿਉਂ ਨਾ?
ਉਹ ਮੇਰੀ ਗੱਲ ਸੁਣ ਲੈ ਤੂੰ।
ਹਾਂ।
ਜੇ ਕੋਈ ਮੈਨੂੰ ਉਹਨਾਂ ਨੂੰ ਕੋਈ ਲੋੜ ਸੀ ਉੱਥੇ, ਮੈਂ ਤਾਂ ਹੀ ਗਿਆ ਸੀਗਾ।
ਕੀ ਲੋੜ ਸੀ?
ਹਾਂ।
ਮੈਨੂੰ ਤਾਂ ਤੂੰ ਦੱਸਿਆ ਨਹੀਂ। ਮੈਂ ਜਦੋਂ ਤੈਨੂੰ ਫੋਨ ਕਰਿਆ ਸੀ ਵੀ ਮੇਰੀ ਭੈਣ ਆਉਂਦੀ ਆ, ਆ ਜਾ, ਤੂੰ ਮੈਨੂੰ ਕਹਿੰਦਾ ਮੈਂ ਆ ਜਾਣਾ, ਮੈਂ ਸਮਾਨ ਲੈ ਆਉਣਾ। ਮੈਂ ਤੈਨੂੰ ਆਖਿਆ ਚਾਰੇ ਪੰਜ ਪਕੌੜੇ ਲੈ ਆਈ। ਕੀ ਗੱਲ ਫਿਰ ਆਇਆ ਕਿਉਂ ਨਾ? ਕਿਹਨੇ ਫੋਨ ਕਰਤਾ ਤੈਨੂੰ ਕਿ ਤੇਰੀ ਭੈਣ ਨੇ ਸੱਦ ਲਿਆ ਤੈਨੂੰ ਆਵਦੇ ਕੋਲੇ?
ਉਹ ਮੇਰੀ ਭੈਣ ਨੇ ਸੱਦਿਆ ਸੀ, ਹੋਰ ਕਿਹਨੇ ਸੱਦਿਆ ਸੀ?
ਪਤਾ ਹੀ ਆ ਤਾਂ ਮੈਨੂੰ, ਦੋਨੇ ਮਾਵਾਂ ਧੀਆਂ ਬਹਿਬਤਾਂ ਕਰਦੀਆਂ। ਜਿੱਦਾਂ ਹੀ ਮੇਰੀ ਭੈਣ ਨੇ ਆਉਣਾ ਹੋਵੇ ਉਦਾਂ ਬਹਿਬਤ ਕਰਨਗੀਆਂ। ਜੋ ਤੈਨੂੰ ਮੈਂ ਆਖਿਆ ਸੀ ਵੀ ਮੇਰੀ ਭੈਣ ਆਉਂਦੀ ਆ, ਵਿਆਹ ਤੇ ਆਏ ਹੋਏ ਨੇ ਉਹ, ਜਾਂਦੇ ਜਾਂਦੇ ਖੜਨਗੇ ਤੇ ਤੂੰ ਘਰੇ ਆ ਜਾ। ਤੂੰ ਮੈਨੂੰ ਇਹ ਨਾ ਦੱਸਿਆ ਵੀ ਮੈਂ ਤਾਂ ਭੈਣ ਕੋਲ ਜਾਵਾਂਗਾ, ਮੈਨੂੰ ਕੰਮ ਹੈ। ਆ ਝੋਲੇ 'ਚ ਲੈ ਕੇ ਕੀ ਗਿਆ ਸੀ ਤੂੰ?
ਉਹ ਕਿੱਥੇ ਮੈਂ ਭੈਣ ਕੋਲੇ ਜਾਣਾ ਸੀਗਾ, ਉਹ ਮੈਂ ਗਿਆ ਤਾਂ ਮਾਨਸਾ ਸੀਗਾ। ਜਦੋਂ ਮੈਨੂੰ ਭੈਣ ਨੇ ਫੋਨ ਕਰਤਾ, ਫਿਰ ਮੈਨੂੰ ਭੈਣ ਕੋਲੇ ਜਾਣਾ ਪਿਆ।
ਅੱਛਾ, ਤੇਰੀ ਭੈਣ ਤਾਂ ਨੇੜੇ ਹੋ ਗਈ ਤੈਨੂੰ, ਆਪਦੀ ਭੈਣ ਕੋਲੇ ਤਾਂ ਤੂੰ ਜਾ ਵੜਿਆ ਤੇ ਮੇਰੀ ਭੈਣ ਦਾ ਕੋਈ ਮੁੱਲ ਨਹੀਂ ਸੀ। ਮੇਰੀ ਭੈਣ ਜਿਹੜੀ ਵਿਚਾਰੀ ਵਿੱਚ ਦੀ ਲੰਘ ਗਈ। ਖੜ ਜਾਂਦੇ 2 ਮਿੰਟ, ਉਹ ਕੀ ਗੱਲ ਸੀ?
ਮੇਰੀ ਗੱਲ ਸੁਣ ਲੈ ਤੂੰ।
ਹਾਂ।
ਤੇ ਤੇਰੀ ਭੈਣ ਨੇ ਆਉਣਾ ਸੀਗਾ, ਉਹ ਘਰ ਉਹਨਾਂ ਨੂੰ ਪਿਆ ਸੀਗਾ, ਤੂੰ ਘਰੇ ਸੀ। ਉਹ ਦੱਸ ਫਿਰ ਜੇ ਮੈਂ ਨਾ ਮਿਲਦਾ ਫਿਰ ਕੀ ਗੱਲ ਐ, ਫੋਨ ਤੇ ਗੱਲ ਕਰ ਲੈਂਦਾ। ਤੂੰ ਤਾਂ ਉਹੀ ਬਾਤ ਦਾ ਪਤੰਗੜਾ ਬਣਾ ਲੈਣੀ ਐ।
ਬਾਤ ਦਾ ਪਤੰਗੜ ਬਣਾ ਮਨਾ, ਤੇਰੀ ਮਾਂ ਨੇ ਇੱਕ ਡੱਬੀ ਬਿਸਕੁਟਾਂ ਦੀ ਪਾਰਲੇ ਜੀ ਉਹ ਪਈ ਹੈ ਰਸੋਈ 'ਚ, ਉਹ ਲਿਆ ਕੇ ਦੇਤੀ ਮੈਨੂੰ, ਕਹਿੰਦੀ ਆਹ ਧਰ ਦੀਂ ਚਾਹ ਨਾਲ। ਕੀ ਗੱਲ, ਮਾਂ ਦੀ ਬੇਇੱਜ਼ਤੀ ਕਰਾਉਣੀ ਸੀ ਉਹਨਾਂ ਨੂੰ ਸੱਦ ਕੇ?
ਨਾ ਮੇਰੀ ਗੱਲ ਸੁਣ।
ਹੈਂ?
ਉਹ ਤੂੰ ਜਵਾਕਾਂ ਨੂੰ ਕਹਿ ਕਿ ਆਪਣੇ ਅੱਡੇ ਤੇ ਸਾਰਾ ਸਮਾਨ ਹੈ, ਤੂੰ ਉੱਥੋਂ ਸਮਾਨ ਹੋਰ ਮੰਗਾ ਲੈਂਦੀ ਖਾਣ ਪੀਣ ਵਾਲਾ।
ਨਾ ਮੈਨੂੰ ਤੂੰ ਪੈਸੇ ਦੇ ਕੇ ਗਿਆ ਸੀ? ਪੈਸੇ ਤੇ ਜਾਂ ਤਾਂ ਤੇਰੇ ਕੋਲੇ ਜਾਂ ਤੇਰੀ ਮਾਂ ਕੋਲੇ ਆ। ਨਾ ਤਾਂ ਮਾਂ ਨੇ ਕੱਢੇ ਪੈਸੇ ਤੇ ਨਾ ਤੂੰ ਆਇਆ। ਉਧਾਰ ਅਗਲਾ ਕੌਣ ਦਿੰਦਾ ਹੈ ਸਮਾਨ ਅੱਡਿਆਂ ਤੋਂ?
ਉਹ ਬੇਬੇ ਤੈਨੂੰ ਸਮਾਨ ਖਾਣ ਪੀਣ ਦਾ ਲਿਆਉਣ ਵਾਸਤੇ ਸਮਾਨ ਪੈਸੇ ਤਾਂ ਦੇ ਹੀ ਦਿੰਦੀ, ਐਡੀ ਕੋਈ ਖਾਸ ਗੱਲ ਨਹੀਂ ਸੀਗੀ। ਤੂੰ ਤਾਂ ਜ਼ਿਆਦਾ ਗੱਲਾਂ ਵਧਾ ਲੈਣੀ।
ਬੇਬੇ ਨੂੰ ਕਿਹਾ ਸੀ ਬੇਬੇ ਨੂੰ ਕਹਿਤਾ ਸੀ ਵੀ ਭਾਈ ਨਹੀਂ ਉੱਥੇ ਜਾ ਸਕਦੀ ਨਾ, ਇੱਥੋਂ ਦੁਕਾਨ ਤੋਂ ਲਿਆ ਦੇ ਮੈਨੂੰ ਸਮਾਨ। ਮੈਂ ਉਹਨੂੰ ਆਖਿਆ ਸੀ ਬਿਸਕੁਟ ਲਿਆ ਦੇ, ਗਿਰੀਆਂ ਲਿਆ ਦੇ, ਭੁਜੀਆ ਲਿਆ ਦੇ, ਠੰਡੇ ਦੀ ਬੋਤਲ ਲਿਆ ਦੇ, ਵੀ ਚੱਲ ਜੂਸ ਜਾਂ ਲਈ, ਜੂਸ ਪੀਂਦੀ ਆ ਉਹ। ਤੇ ਬੇਬੇ ਗੇੜਾ ਦੇ ਕੇ ਮੁੜੇ, ਕਹਿੰਦੀ ਕੱਲੇ ਪਾਰਲੇ ਜੀ ਡੱਬੀ ਮਿਲੀ ਹੈ ਭਾਈ, ਉਹਦੇ ਤਾਂ ਠੰਡੇ ਹੀ ਖਤਮ ਹੋ ਗਏ, ਦੁਕਾਨ ਵਾਲੇ ਦੇ ਠੰਡੇ ਹੀ ਨਹੀਂ ਹੈਗੇ।
ਉਹ ਮੈਂ ਤੈਨੂੰ ਕੀ ਦੱਸਾਂ ਹੁਣ, ਉਹ ਬੇਬੇ ਤਾਂ ਆਪ ਦੇਖ ਲੈ ਕੰਜੂਸੀਆਂ ਕਰਦੀ ਐ। ਹੁਣ ਮੈਨੂੰ ਐਂ ਤਾਂ ਦੱਸ ਵੀ ਬੇਬੇ ਗਈ ਕਿੱਧਰ ਐ, ਮੈਂ ਉਹਨੂੰ ਦੇਵਾਂ ਪਤਾ।
ਹੁਣ ਮੈਨੂੰ ਕੀ ਪਤਾ, ਪਿੰਡ ਚ ਗਈ ਆ, ਕਹਿੰਦੀ ਅਸੀਂ ਤਾਂ ਕਿਸੇ ਦੇ ਪਿੰਡ ਚ ਕੰਮ ਜਾ ਕੇ ਆਉਣਾ, ਪਤਾ ਨੀ ਕਿਸੇ ਦਾ ਪਤਾ ਲੈਣ ਗਈਆਂ, ਪਤਾ ਨੀ ਕੀ ਕਰਨ ਗਈਆਂ ਕਿਸੇ ਦੇ, ਵਿਹਲੀਆਂ ਅੜਿਆ।
ਮੇਰੀ ਗੱਲ ਸੁਣ ਲੈ, ਮਗਰੋਂ ਕਦੇ ਕਲੇਸ਼ ਤਾਂ ਨਹੀਂ ਕੀਤਾ, ਲੜਾਈ ਤਾਂ ਨਹੀਂ ਕੀਤੀ ਮੈਥੋਂ ਮਗਰੋਂ ਕਦੇ?
ਮੈਂ ਤਾਂ ਕੋਈ ਲੜਾਈ ਨਹੀਂ ਕੀਤੀ, ਤੇਰੀ ਮਾਂ ਹੀ ਲੜਦੀ ਸੀ ਮੇਰੇ ਨਾਲ।
ਅੱਛਾ।
ਮੈਂ ਤਾਂ ਨਹੀਂ ਸੀ ਲੜਦੀ।
ਲੜੀਆਂ ਤਾਂ ਸੀਗੀਆਂ।
ਐ ਤਾਂ ਫਿਰ ਹੁਣ ਲੜਨੀ ਐ, ਜਦੋਂ ਮੈਂ ਆਖਿਆ ਸੀ ਭਾਈ ਮੇਰੀ ਭੈਣ ਆਉਂਦੀ ਐ, ਮੇਰੀ ਭੈਣ ਆਉਂਦੀ ਐ, ਉਹਦੀ ਹਟਾਤੀ ਉਹਨੇ।
ਉਹ ਕੋਈ ਤੁਹਾਡੀਆਂ ਇਹ ਚੰਗੀਆਂ ਗੱਲਾਂ ਨਹੀਂ। ਉਹ ਜਦੋਂ ਮੈਂ ਘਰੋਂ ਵਗ ਜਾਣਾ, ਉਦੋਂ ਮੌਕਾ ਸਾਂਭ ਲੈਣੀ ਆ, ਉਦੋਂ ਲੜਾਈ ਕਰ ਲੈਣੀ ਆ।
ਨਾ ਫਿਰ ਤੂੰ ਮੈਨੂੰ ਨਾਲ ਹੀ ਲੈ ਜਾ ਕਰਨਾ, ਘਰੇ ਛੱਡ ਕੇ ਨਾ ਜਾਇਆ ਕਰ। ਤੂੰ ਲੈ ਜਾਂਦਾ, ਮੈਂ ਵਗ ਜਾਂਦੀ ਤੇਰੀ ਭੈਣ ਕੋਲੇ। ਮੈਂ ਕਿਹੜਾ ਤੇਰੀ ਭੈਣ ਦਾ ਘਰ ਚੱਕ ਕੇ ਲਿਆਉਂਦੀ ਸੀ?
ਉਹ ਤੈਨੂੰ ਮੈਂ ਕੀ ਦੱਸਾਂ, ਮੈਂ ਤਾਂ ਮਾਨਸਾ ਸ਼ਹਿਰ ਕੰਮ ਗਿਆ ਸੀ, ਉੱਥੋਂ ਮੈਨੂੰ ਫੋਨ ਆ ਗਿਆ, ਫਿਰ ਜਾਣਾ ਪੈ ਗਿਆ ਭੈਣ ਕੋਲੇ।
ਫੋਨ ਬੇਬੇ ਨੇ ਕਰਵਾਇਆ ਹੈ, ਕਹਿ ਕੇ ਨਹੀਂ ਕਰਿਆ ਤੈਨੂੰ ਕੁੜੀ ਨੇ ਆਪੇ?
ਬੇਬੇ ਨੇ ਕਰਵਾਇਆ?
ਆਹੋ, ਬੇਬੇ ਨੇ ਕਰਵਾਇਆ ਹੈ। ਬੇਬੇ ਨੂੰ ਐਸੀ ਵੀ ਜੇ ਇੱਧਰ ਆਇਆ, ਮੈਨੂੰ ਕਹਿੰਦੀ ਤੂੰ ਇੰਨਾ ਸਮਾਨ ਗਣਾਤਾ, ਕਹਿੰਦੀ ਸਮਾਨ ਤਾਂ ਮੈਂ ਮੁੰਡੇ ਨੂੰ ਲਿਆਉਣ ਨਹੀਂ ਦਿੰਦੀ। ਮੈਨੂੰ ਨਹੀਂ ਪਤਾ ਇੱਧਰ ਬਾਗੀ, ਕਹਿੰਦੀ ਮੈਂ ਦੁਕਾਨ ਤੇ ਜਾ ਕੇ ਉਹਨੂੰ ਕਿਸੇ ਦੇ ਤਾਏ ਦੇ ਘਰੋਂ, ਚਾਚੇ ਦੇ ਘਰੋਂ, ਕਿਹਨੇ ਫੋਨ ਲਾਇਆ ਉਹਨੂੰ ਕੁੜੀ ਨੂੰ।
ਉਹ ਮੇਰੀ ਗੱਲ ਸੁਣ ਲੈ, ਕਿਉਂ ਆਪਦੀਆਂ ਬੋਲ ਬੋਲ ਕੇ ਰਗਾਂ ਬਹਾਈਆਂ?
ਹਾਂ।
ਖਬਰ ਹੈ ਤੂੰ ਕਿੰਨੀ ਕੁ ਲੜਾਈ ਕੀਤੀ ਹੋਊ। ਉਹ ਮੇਰੇ ਵਾਸਤੇ ਘੁੱਟ ਚਾਹ ਤਾਂ ਬਣਾ ਕੇ ਲਿਆ ਦੇ।
ਨਾ ਤੇਰੀ ਭੈਣ ਨੇ ਤੈਨੂੰ ਚਾਹ ਵੀ ਨਹੀਂ ਪਈ, ਬਿਨਾਂ ਚਾਹ ਤੋਂ ਆ ਗਿਆ।
ਉਹ ਮੇਰੀ ਗੱਲ ਸੁਣ ਲੈ, ਉਹ ਮੈਂ ਤਾਂ ਤੇਰੀਆਂ ਗੱਲਾਂ ਸੁਣ ਸੁਣ ਕੇ ਉਹ ਮੈਂ ਤਾਂ ਹੈਰਾਨ ਹੋਈ ਜਾਂਦਾ। ਉਹ ਭੈਣ ਨੇ ਮੈਨੂੰ ਫੋਨ ਕੀਤਾ, ਨਾ ਕੋਈ ਕੰਮ, ਨਾ ਕੋਈ ਗੱਲ, ਨਾ ਕੋਈ ਬਾਤ। ਉਹ ਮੇਰੇ ਤਾਂ ਹੁਣ ਦਿਮਾਗ 'ਚ ਆਉਂਦੀ ਹੈ ਤੇਰੇ ਲਈ ਗੱਲ ਵੀ ਬੇਬੇ ਨੇ ਜਾਣ ਕੇ ਫੋਨ ਕਰਾਇਆ ਸੀ, ਕੰਮ ਤਾਂ ਕੋਈ ਉਹਨਾਂ ਨੂੰ ਹੈ ਨਹੀਂ ਸੀ।
ਪਤਾ ਲੱਗ ਗਿਆ ਤੈਨੂੰ ਹੁਣ? ਨਾ ਹੀ ਤੇਰੀ ਭੈਣ ਹੁਣ ਬੈਗ ਕਰ ਲਿਆ ਉਹ ਤਿਆਰ, ਤਾਂ ਹੀ ਨਹੀਂ ਪਤਾ ਤੜਕੇ ਤੈਨੂੰ ਬੇਬੇ ਐਂ ਕਹਿੰਦੇ ਭਾਈ ਕੁੜੀ ਨੂੰ ਛੁੱਟੀਆਂ ਚ ਆਉਣਾ, ਜਾ ਕੇ ਚੜਾ ਲਿਆ ਉਹਨੂੰ, ਤੜਕੇ ਫੇਰ ਵਗ ਜੀ ਲੈਣ। ਮੈਂ ਤੈਨੂੰ ਦੱਸਾਂ, ਜਿੱਦੇ ਤੁਹਾਡੀ ਕੁੜੀ ਆਈ ਨਾ ਹੁਣ ਛੁੱਟੀਆਂ ਚ, ਕੁੜੀ ਤਾਂ ਤੁਹਾਡੀ ਮਗਰੋਂ ਆਊ ਤੇ ਮੈਂ ਬੈਗ ਚੱਕ ਕੇ ਛੁੱਟੀਆਂ ਚ ਪਹਿਲਾਂ ਜਾਊਂਗੀ।
ਉਹ ਕੋਈ ਨਹੀਂ, ਕੋਈ ਨਹੀਂ, ਮੇਰੇ ਵਾਸਤੇ ਘੁੱਟ ਚਾਹ ਬਣਾ ਕੇ ਲਿਆ।
ਹਾਂ।
ਮੈਂ ਬੇਬੇ ਨੂੰ ਜ਼ਰੂਰ ਗੱਲ ਪੁੱਛੂੰਗਾ ਇਹ ਵੀ ਬੇਬੇ ਤੂੰ ਇੰਨੀਆਂ ਜਿਹੀਆਂ ਹਰਕਤਾਂ ਕਿਉਂ ਕਰਦੀ ਆਂ, ਕਿਉਂ ਇੰਨੀਆਂ ਜਿਹੀਆਂ ਗੱਲਾਂ ਕਰਦੀ ਆਂ? ਨਾਲੇ ਤੁਸੀਂ ਘਰੇ ਲੜਾਈ ਕੀਤੀ।
ਬੇਬੇ ਨਹੀਂ ਵੜਦੀ ਅੱਜ, ਬੇਬੇ ਤਾਂ ਅੱਜ ਆਥਣ ਤੱਕ ਘਰੇ ਨਹੀਂ ਆਉਂਦੀ। ਬੇਬੇ ਨੂੰ ਸਾਰਾ ਪਤਾ ਹੈ ਵੀ ਜੇ ਮੈਂ ਘਰੇ ਵਗ ਗਈ ਮੇਰੇ ਨਾਲ ਲੜਾਈ ਹੋਊਗੀ ਅੱਜ, ਮੇਰੇ ਨਾਲ ਉਹ ਲੜੂਗੀ ਵੀ ਨਾ ਮੱਝਾਂ ਨੂੰ ਨੀਰਾ ਪਾਉਣਾ, ਮੇਰੇ ਹੁੰਦੇ ਕੋਈ ਕੰਮ ਨਹੀਂ ਕਰਨਾ, ਤੇ ਘਰ ਛੱਡ ਕੇ ਉੱਡ ਗਈ ਵੀ ਮਗਰੋਂ ਆਪੇ ਕਰ ਲਈ।
ਉਹ ਨਾਲੇ ਤੁਸੀਂ ਕੱਲ ਲੜੀਆਂ, ਅੱਜ ਫੇਰ ਲੜਾਈ ਕਰਕੇ ਗਈ ਆ ਬੇਬੇ ਘਰੋਂ।
ਲੜਾਈ ਕਰਕੇ ਨਿਕਲਿਆ। ਬੇਬੇ ਮੈਨੂੰ ਕਹਿੰਦੀ ਕੀ ਗੱਲ ਤੇਰੀ ਭੈਣ ਨੇ ਕੀ ਕਹਿੰਦੀ ਲੋਲਾ ਆਉਣਾ ਸੀਗਾ ਜਦੋਂ ਮੇਰੀ ਕੁੜੀ ਆਉਣੀ ਹੁੰਦੀ ਹੈ। ਮੈਨੂੰ ਕਹਿੰਦੀ ਇੱਕ ਵਾਰੀ ਆਈ ਸੀ ਕੁੜੀ, ਉਦੋਂ ਕਹਿੰਦੀ ਤੂੰ ਕੱਲੇ ਬਿਸਕੁਟ ਹੀ ਧਰਤੇ ਸੀ ਉਹਨੂੰ।
ਉਹ ਹੁਣ ਤੂੰ ਲੈਕਚਰ ਹੀ ਕਰੀ ਜਾਏ, ਘੁੱਟ ਚਾਹ ਵੀ ਬਣਾ ਕੇ ਲਿਆਏਂਗੀ ਮੇਰੇ ਵਾਸਤੇ?
ਬਣਾ ਲਿਆਉਣੀ ਆ ਹੁਣ ਤੈਨੂੰ ਚਾਹ ਦਾ ਆਉਣਾ, ਭੈਣ ਨੇ ਤੈਨੂੰ ਚਾਹ ਪਿਆਈ ਨੀ, ਬਿਨਾਂ ਚਾਹ ਤੂੰ ਆ ਗਿਆ ਭੈਣ ਕੋਲੋਂ।
ਤੇ ਬਣਾ ਕੇ ਲਿਆ। ਪਾਣੀ ਪਾਣੀ ਨਹੀਂ, ਕੋਈ ਧਾਣੀ ਨਹੀਂ ਪੁੱਛਿਆ, ਕਿਵੇਂ ਇਹਦੀ ਜੀਭ ਕੈਂਚੀ ਵਾਂਗੂ ਚੱਲਦੀ ਐ। ਉਹ ਮੈਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਆਉਂਦੀ। ਉਹ ਬੇਬੇ ਵੀ ਇੰਨੀਆਂ ਜਿਹੀਆਂ ਗੱਲਾਂ ਕਰਦੀ ਐ ਜਾਣ ਬੁੱਝ ਕੇ, ਐਵੇਂ ਭੈਣ ਤੋਂ ਫੋਨ ਕਰਵਾਤਾ ਉਹਨੂੰ, ਕੋਈ ਕੰਮ ਨਾ ਕੋਈ ਧੰਦਾ, ਨਾਲੇ ਘਰੇ ਹੀ ਲੜੀ ਜਾਂਦੀਆਂ ਨੇ। ਉਹ ਬੇਬੇ ਨੂੰ ਆ ਜਾਣ ਦੇ ਘਰੇ, ਕਦੋਂ ਦਾ ਬੇਬੇ ਘਰੇ ਆਊਗੀ, ਬੇਬੇ ਨੂੰ ਮੈਂ ਪੁੱਛੂੰਗਾ ਵੀ ਬੇਬੇ ਇਹ ਕੀ ਗੱਲਾਂ ਕਰਦੀ ਐ ਤੂੰ।
ਲੈ ਫੜ ਪਾਣੀ, ਐਂ ਕਰ ਪਾਣੀ ਪੀ ਕੇ ਨਾ ਇਹਨੇ ਮੈਂ ਬਣਾਉਣੀ ਆ ਚਾਹ, ਮੇਰਾ ਵਧਿਆ ਪਿਆ ਬਲੱਡ, ਤੇ ਮੱਝਾਂ ਕੰਨੀ ਗੇੜਾ ਮਾਰ ਕੇ ਆ, ਮੱਝਾਂ ਨੂੰ ਨੀਰਾ ਨੂਰਾ ਦੇਖ ਕੇ ਆ।
ਕੋਈ ਨਹੀਂ, ਕੋਈ ਨਹੀਂ, ਤੇਰਾ ਜੇ ਬਲੱਡ ਵਧਿਆ ਪਿਆ ਨਾ, ਚੁੱਪ ਕਰਕੇ ਪੈ ਜਾ, ਮੱਝਾਂ ਨੂੰ ਆਪੇ ਸਾਂਭ ਲੂੰਗਾ।
ਪੈ ਜਾ ਪੈ ਜਾ ਕਹਿਤਾ ਜਰਕਦੇ ਨੀ, ਕੰਮ ਤੇਰੀ ਮਾਂ ਕਰੂਗੀ। ਤੇਰੀ ਮਾਂ ਤਾਂ ਹੁਣ ਇਹ ਨਹੀਂ ਪਤਾ ਉਹ ਸੜਕ ਵਾਲਿਆਂ ਨੇ ਗਏ ਸੜਕੋਂ ਪਾਰ, ਕਹਿੰਦੀ ਮੈਂ ਤਾਂ ਆਥਣੇ ਆਉਂਗੀ ਭਾਈ ਮੁੜ ਕੇ, ਅਸੀਂ ਤਾਂ ਗੱਲਾਂ ਬਾਤਾਂ ਕਰਕੇ ਆਉਂਗਾ, ਮੈਨੂੰ ਤਾਂ ਮਹੀਨਾ ਹੋ ਗਿਆ ਉਧਰ ਗਈ ਨੂੰ।
ਉਹ ਕੋਈ ਨਹੀਂ, ਮੁੜ ਕੇ ਤਾਂ ਬੇਬੇ ਘਰੇ ਹੀ ਆਊਗੀ, ਮੈਂ ਆਪੇ ਸ਼ਾਂਤੀ ਨਾਲ ਉਹਦੇ ਨਾਲ ਗੱਲ ਕਰ ਲੂੰਗਾ।
ਹਾਂ,
ਐਵੇਂ ਨਾ ਲੜਾਈ ਕਰਿਆ ਕਰ ਤੂੰ ਬਗੈਰ ਗੱਲ ਤੋਂ।
ਸ਼ਾਂਤੀ ਕਰੂਗਾ ਇਹ, ਮਾਂ ਨਾਲ ਵੱਡਾ ਆ ਗਿਆ ਮਾਂ ਵਾਲਾ, ਮਾਂ ਦਾ ਤੇ ਭੈਣ ਦਾ ਚਮਚਾ ਹੈਂ। ਦੇਖ ਲੈ, ਮਾਂ ਨੇ ਫੋਨ ਕਰਤਾ ਕੁੜੀ ਨੂੰ, ਕੁੜੀ ਨੇ ਜਰਕਦੇ ਨੇ ਭਰਾ ਨੂੰ ਸੱਦ ਲਿਆ। ਬੈਰਤਾਂ ਦੀਆਂ ਜੜਾਂ, ਮਾਵਾਂ ਧੀਆਂ ਨੂੰ ਬੈਰਤਾਂ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ। ਬਸ ਐ ਹੋ ਗਿਆ ਵੀ ਜੇ ਇਹਦੀ ਭੈਣ ਆ ਗਈ 5-400 ਰੁਪਿਆ ਲੱਗੂ। ਸੱਚ ਲੈ, ਪੈਸੇ ਤਾਂ ਮੈਨੂੰ ਕਹਿਣੀ ਭੁੱਲ ਗਈ ਵੀ ਫਿਰ ਮੈਂ 1000 ਰੁਪਿਆ ਮੰਗਿਆ ਸੀ, ਨਾ ਮੈਨੂੰ ਪੈਸੇ ਦਿੱਤੇ, ਤੇ ਤੂੰ ਕਹਿੰਦਾ ਬੇਬੇ ਕੋਲੇ ਕਿ ਪੈਸੇ ਉਹਦੇ ਸੀ, ਤੈਨੂੰ ਦੇ ਦਾਂਗੀ। ਕੋਈ ਨਹੀਂ, ਮੈਂ ਉਹਦੇ ਨਾਲ ਜਾ ਕੇ ਕਰਦੀ ਆ ਉਹਦੇ ਨਾਲ ਉਧਰ ਗੱਲ। ਮੱਝਾਂ ਕੰਨੀ ਨੀਰੇ ਹੀ ਪਾਉਂਦਾ, ਮੰਗਦੀ ਆ ਗਈ ਮੈਂ ਤੇਰੀ।
ਉਹ ਸੰਨੀ ਤਾਂ ਰਲਾਤੀ। ਲੈ ਲੇਟੀ ਇਹਨੂੰ ਧਰੀ ਨਹੀਂ, ਮੈਂ ਇਸ ਦੁੱਧ ਦੱਸ ਕਿੱਥੋਂ ਦੇਵੇ? ਲੇਟੀ ਨਹੀਂ ਪਾਉਣੀ ਆ ਕੋਈ ਹੋਰ ਨਹੀਂ। ਉਹ ਇੱਕ ਦਿਨ ਚ ਹੀ ਦੇਖ ਲੈ ਸਾਰੇ ਹੀ ਕੰਮ ਖਰਾਬ ਕਰਤਾ। ਉਧਰ ਮਤਲਬ ਦਾ ਲੇਟੀ ਵੀ ਇੱਧਰ ਹੈ ਹੀ ਨਹੀਂਗੀ, ਇੱਥੇ ਤਾਂ ਕੱਲੀ ਖਾਲੀ ਐ। ਉਹ ਲੇਟੀ ਤਾਂ ਮਤਲਬ ਉਧਰ ਪਈ ਐ, ਉਹ ਚੋਂ ਬੈਠਕ ਚੋਂ ਲਿਆਉਣਾ ਚੱਕ ਕੇ, ਆਹ ਭਰ ਕੇ ਪਾਉਂਗਾ ਹੁਣ। ਜਿੰਨੀਆਂ ਇਹ ਕੰਜੂਸੀਆਂ ਕਰਦੀਆਂ ਨੇ ਨਾ, ਉਹ ਮੱਝਾਂ ਨੂੰ ਤਾਂ ਮੈਨੂੰ ਲੱਗਦਾ ਦੁੱਧ ਤੋਂ ਹੀ ਹਟਾ ਦੇਣਗੀਆਂ ਇਹ। ਕੋਈ ਮਾੜਾ ਮੋਟਾ ਪਾ ਵੀ ਦਿਆ ਕਰੋ ਉਹਨਾਂ ਨੂੰ ਕੋਈ ਖੜ ਦੇਣਾ। ਮੈਂ ਆਪ ਹੀ ਕੱਢ ਕੇ ਪਾਉਂਗਾ ਅੱਜ ਲੇਟੀ।
ਕਿੱਧਰ ਜਾਣਾ ਹੁਣ?
ਉਹ ਕਿੱਧਰ ਜਾਣਾ ਸੀਗਾ?
ਹਾਂ।
ਉਹ ਮੱਝ ਨੂੰ ਤੂੰ ਦੁੱਧ ਸੁਕਾ ਦੇਗੀ ਜਮਾ।
ਹਾਂ।
ਉਹਨੂੰ ਲੇਟੀ ਦਾ ਭੋਰਾ ਨਹੀਂ ਦਿਖਾਉਣੀ ਤੂੰ ਜਮਾ। ਲੇਟੀ ਪਾਉਣਾ ਬੈਠਕ ਚ ਲਿਆਉਣਾ ਕੱਢ ਕੇ।
ਲੇਟੀ ਤਾਂ ਮੈਂ ਆਪੇ ਭਿਉਂ ਦੂੰਗੀ, ਰੇ ਫੜਾ ਮੈਨੂੰ ਬਾਲਟੀ ਫੜਾ ਦੇ, ਮੈਂ ਆਪੇ ਭਿਉਂ ਦੂੰਗੀ, ਭਿਉਂ ਦੂੰ ਮੈਂ।
ਉਹ ਮੇਰੀ ਗੱਲ ਸੁਣ ਲੈ, ਕੀ ਭਾਵੇਗੀ ਮਾੜੀ ਜੀ ਲੇਟੀ ਪਾਉਣੀ ਤੇ ਇੰਨੀ ਕੁ ਬਾਲਟੀ ਭਰ ਕੇ ਪਾਈ ਹੁਣ ਜੇ ਪਾਏਗੀ।
ਹਾਂ, ਬਾਲਟੀ ਭਰ ਕੇ ਥੋੜਾ ਪੈਂਦੀ ਹੁੰਦੀ ਐ, ਦੋ ਕੌਲੇ ਪਾ ਦੂੰਗੀ, ਅੱਗੇ ਇੱਕ ਪਾਉਣੀ ਆ, ਇੰਨੀ ਨੀ ਪੈਂਦੀ ਹੁੰਦੀ ਇੱਕੇ ਦਿਨ।
ਉਹ ਮੈਂ ਇਸ ਦੀਆਂ ਦੇਖ ਲੈ, ਵਿਚਾਰੀ ਦੇ ਕੁੱਖਾਂ ਦਵੀਆਂ ਪਈਆਂ ਸੀ, ਭੁੱਖੀ ਮਰਦੀ ਐ। ਉਹ ਨਾਲੇ ਕੱਲ ਤਾਂ ਸਾਰਾ ਦਿਨ ਤੁਸੀਂ ਲੜਾਈ 'ਚ ਟਪਾਤਾ ਹੂੰ, ਮੱਝਾਂ ਨਹੀਂ ਤੁਸੀਂ ਸਾਂਭੀਆਂ।
ਪਾਈ ਸੀ ਲੇਟੀ ਤਾਂ ਕੱਲ ਵੀ ਭਿਉਂ ਕੇ ਪਾਈ ਸੀ, ਗੱਲ ਕਰ ਕੌਲਾ ਡੂਢ ਕੌਲਾ ਪਾਈ ਸੀ, ਅੱਜ ਦੋ ਕੌਲੇ ਪਾ ਦੂੰ, ਮੈਂ ਆਪੇ ਪਾ ਦੂੰ, ਜਾ ਤੂੰ ਮੱਝਾਂ ਨੂੰ ਦੇਖ।
ਕੁਛ ਨਹੀਂ ਹੁੰਦਾ, ਬਾਲਟੀ ਭਰ ਕੇ ਪਾਈ। ਦੋ ਤਿੰਨ ਦਿਨ ਹੋ ਗਏ ਲੇਟੀ ਤੁਸੀਂ ਘੱਟ ਹੀ ਪਾਉਣੀ ਆ, ਮੈਨੂੰ ਪਤਾ ਹੈ।
ਪਾ ਦੂੰਗੀ, ਚੰਗਾ ਚੰਗਾ ਪਾ ਦੂੰਗੀ, ਮੈਂ ਆਪੇ ਭਿਉਂ ਦੂੰ ਤੇ ਆਪੇ ਹੀ ਚਾਰ ਦੂੰਗੀ।
ਹਾਂ ਪਾ ਦੀ ਹੁਣ ਆਪੇ ਚਾਰ ਦੇਗੀ।
ਹਾਂ, ਆਪੇ ਚਾਰ ਦੂੰ ਮੈਂ। ਐ ਕਰ ਤੂੰ
ਉਹ ਕਿਹੜਾ ਚਾਰੇਗੀ ਤੂੰ ਮੈਨੂੰ ਫੜਾ ਇੱਥੋਂ, ਮੈਂ ਆਪ ਹੀ ਕੱਢ ਕੇ ਲਿਆਉਣਾ, ਫੜਾ ਬਾਲਟੀ, ਮੈਂ ਭਰ ਕੇ ਲਿਆਉਣਾ।
ਕਿਵੇਂ ਫੜਾ ਬਾਲਟੀ ਨੂੰ, ਤੈਨੂੰ ਮੈਂ ਕਹਤਾ ਮੈਂ ਆਪੇ ਪਾ ਦੂੰਗੀ, ਇਹ ਕੋਈ ਗੱਲ ਹੈਗੀ?
ਧੌਣ ਭਰਿਆ ਪਿਆ ਹੈਗਾ, ਪਾਉਂਦੀਆਂ ਨਹੀਂ ਕਰਦੀਆਂ।
ਮੈਂ ਲਿਆਉਣੀ ਆ ਪਾ ਕੇ, ਮੈਂ ਆਪੇ ਭਿਉਂ ਦੂੰ ਤੇ ਤੂੰ ਮੱਝਾਂ ਨੂੰ ਜਾ ਉੱਥੇ ਟੋਕਾ ਟਾਕਾ ਕਰਾ ਦੇ ਜਾ ਕੇ।
ਉਹ ਸਾਰਾ ਕੁਝ ਨਿਬੜਿਆ ਪਿਆ ਹੈਗਾ। ਤੂੰ ਐਂ ਦੱਸ ਵੀ ਘੁੱਟ ਚਾਹ ਬਣੀ ਹੈ?
ਹਾਂ, ਆ ਚਾਹ ਬਣੀ ਪਈ, ਜਾ ਪੀ ਲੈ ਰਸੋਈ ਚ ਜਾ ਕੇ।
ਚੰਗਾ, ਮੈਂ ਤਾਂ ਚਾਹ ਪੀਣਾਗਾ, ਸਮਾਰ ਕੇ ਪਾ ਕੇ ਆਈ, ਹੁਣ ਭਰ ਕੇ ਬਾਲਟੀ, ਘੱਟ ਨਾ ਪਾਈ।
ਚੰਗਾ ਚੰਗਾ ਪਾ ਦੂੰਗੀ, ਜਾ ਜਾ। ਉਹ ਮਰ ਜਾ, ਬੜਾ ਸਿਆਪਾ ਹੋਇਆ ਸੀ। ਇਹਨੂੰ ਹੁਣ ਕੀ ਮੈਂ ਦੱਸਾਂ ਵੀ ਲੇਟੀ ਤਾਂ ਮੈਂ ਪਾਣ ਦੀ, ਲੇਟੀ ਤਾਂ ਮੈਂ ਤੜਕੇ ਦੀ ਐ ਨਹੀਂ ਭਿਉਂ ਸਕੀ, ਮੈਂ ਬੁੜੀ ਡਾਈ ਹੋਈ ਅੰਦਰ ਲੜ ਕੇ। ਹੈਂ, ਮੈਂ ਵੀ ਨਾ ਨੀਂਦ ਵਾਲੀਆਂ ਦੋ ਗੋਲੀਆਂ ਪਾਤੀਆਂ ਸੀ ਕੁੱਟ ਕੇ, ਜਿਹੜਾ ਪਾਣੀ ਮੰਗਦੀ ਸੀ ਜਦੋਂ ਪਾਣੀ ਪੀਣਾ ਹੈ ਕਿ ਕੁੜੇ ਪਾਣੀ ਦੇ ਜਾ, ਪਾਣੀ ਦੇ ਜਾ, ਮੇਰਾ ਦਮ ਚੜ ਗਿਆ। ਪਾ ਕੇ ਵਿੱਚ ਨੀਂਦ ਵਾਲੀਆਂ ਗੋਲੀਆਂ ਪਾਤੀ, ਉਹ ਪਈ ਆਰਾਮ ਨਾਲ ਡਿੱਗੀ ਰੇਲ ਦੇ ਕੰਨ ਵਾਂਗੂ। ਉੱਤੋਂ ਐ ਕਹਤਾ ਵੀ ਉਹ ਤਾਂ ਪਿੰਡ ਚ ਗਈ ਹੈ, ਕਿਸੇ ਦੇ ਪਤਾ ਲੈਣ ਗਈ ਹੈ, ਆਥਣ ਤੱਕਰ ਨਹੀਂ ਮੁੜਦੀਆਂ, ਸੜਕੋਂ ਪਾਰ ਗਈ ਹੈ। ਮਸਾਂ ਕਹਿ ਕੇ ਉਹੀ ਗੱਲ ਖੜਾ ਛੜਾਇਆ, ਜੇ ਕਿਤੇ ਬਾਹਰ ਖੋਲ ਲੈਂਦਾ ਲੇਟੀ ਦੇ ਬਹਾਨੇ, ਇੱਥੇ ਮੈਨੂੰ ਤਾਂ ਗਾਲਾਂ ਦਬਾਉਣ ਦੀ ਨਾ ਮੈਨੂੰ ਕੁੱਟਦਾ ਉਹ। ਕਹੇ ਨਾ ਮੇਰੀ ਮਾਂ ਤੂੰ ਅੰਦਰ ਕਾਹਤੋਂ ਪਾਈ ਐ, ਸੁੱਤੀ ਕਾਹਤੋਂ ਪਈ ਐ ਬੇਬੇ। ਲੇਟੀ ਤਾਂ ਮੈਂ ਉਹਨੂੰ ਐ ਕਹਿ ਦਿੰਦੀ ਵੀ ਮੈਂ ਤਾਂ ਨਾ ਭਿਉਂ ਕੇ ਪਾਇਆ ਹੀ, ਪਤਾ ਹੀ ਨਹੀਂ ਲੱਗਣਾ ਉਹਨੂੰ, ਉਹ ਤਾਂ ਅੰਦਰ ਬੈਠਾ ਹੁਣ ਚਾਹ ਪੀਂਦਾ, ਮੈਂ ਉੱਡ ਜਾਂ ਬਾਲਟੀ ਲੈ ਕੇ ਵੀ ਲੇਟੀ ਤਾਂ ਮੈਂ ਪਾਇਆ ਹੀ, ਲੈ ਮੈਂ ਲੇਟੀ ਭਿਉਂ ਕੇ ਪਾਇਆ ਮੈਂ, ਜੇ ਆ ਵੀ ਗਿਆ ਮੈਂ ਹੀ ਕਹਿ ਦੂੰ, ਕੰਮ ਹੀ ਨਿਬੇੜਦਾ ਨਹੀਂ ਲੇਟੀ ਦਾ ਤਾਂ।
ਉਹ ਲੈ ਚਾਹ ਤਾਂ ਪੀ ਲਈ, ਦੋ ਤਿੰਨ ਦਿਨਾਂ ਤੋਂ ਆਏ ਆਗੇ, ਉਹ ਸੱਥ ਚ ਗੇੜੇ ਹੀ ਮਾਰ ਆਈਏ, 2 ਮਿੰਟ ਖਬਰ ਸਾਰ ਵੀ ਲਈਏ ਪਿੰਡ ਦੀ। ਲੈ ਲੇਟੀ ਤਾਂ ਕੱਢ ਕੇ ਲੈ ਗਈ, ਕੁੰਡਾ ਫੇਰ ਲਾ ਗਈ। ਉਹ ਮਾੜਾ ਨਾ ਅੰਦਰ ਨਾ ਮੁਸ਼ਕ ਮਾਰਨ ਲੱਗ ਜਾਂਦਾ ਹੈਗਾ, ਸਾਰਾ ਦਿਨ ਹੀ ਬਾਰ ਬੰਦ ਕਰੀ ਰੱਖਦੀਆਂ ਨੇਗੀਆਂ।
ਉਹ ਬਾਹਰ ਨਾ ਖੋਲੀ, ਬਾਹਰ ਨਾ ਖੋਲੀ।
ਉਹ ਕੀ ਗੱਲ, ਕਿਉਂ ਨਾ ਬਾਹਰ ਖੋਲਾਂ?
ਉਹ ਪਸ਼ੂ ਆ ਜਾਂਦੇ ਆ, ਸੁੰਨੇ ਲੇਟੀ ਖਾ ਜਾਂਦੇ ਆ, ਲੇਟੀ ਪਈ ਆ ਅੰਦਰ।
ਨਾ ਬਾਰਾਂ ਪਸ਼ੂ ਆ ਜਾਂਦੇ ਨੇ।
ਲੈ ਮੇਰਾ ਕਿੱਥੇ ਧਿਆਨ ਰੂ, ਬੇਬੇ ਘਰੇ ਨਹੀਂ ਹੈਗੀ, ਮੈਂ ਦਾਲ ਸਬਜ਼ੀ ਬਣਾਉਣੀ ਆ, ਤੂੰ ਬਾਹਰ ਨੂੰ ਟੱਪ ਜਾਏਗਾ, ਇੱਥੇ ਕੋਈ ਪਸ਼ੂ ਵੜ ਗਿਆ ਨਾ, ਸਾਰਾ ਲੇਟੀ ਦਾ ਗੱਟਾ ਖਾਜੂ।
ਉਹ ਅੱਛਾ, ਹੁਣ ਤੁਸੀਂ ਪਸ਼ੂ ਵੀ ਗਜਾ ਲਏ ਦੋ ਦਿਨਾਂ ਚ ਹੈ?
ਫਿਰ ਪਸ਼ੂ ਆ ਜਾਂਦੇ, ਕੱਲੀ ਜਾਣੀ ਮੈਂ ਕਿੱਧਰ ਕਿੱਧਰ ਨਿਗਾਹ ਰੱਖਾਂ, ਜੋ ਬੇਬੇ ਤਾਂ ਘਰੇ ਨਹੀਂ ਖੜਦੀ।
ਉਹ ਫਿਰ ਤੂੰ ਵੱਡਾ ਗੇਟ ਮਾੜਾ ਜਿਹਾ ਭੇੜ ਦਿਆ ਕਰਦੇ, ਫੇਰ ਕੀ ਗੱਲ ਸੀ?
ਉਹ ਗੇਟ ਜੇ ਭੇੜ ਤਾਂ ਕੋਈ ਸੌ ਆਉਂਦਾ ਜਾਂਦਾ ਹੁੰਦਾ, ਅਗਲਾ ਕਹਿੰਦਾ ਗੇਟ ਭੇੜੀ ਬੈਠੀ ਐ।
ਚੱਲ ਇਹ ਵੀ ਤੇਰੀ ਗੱਲ ਠੀਕ ਹੈ, ਵੱਡਾ ਗੇਟ ਤਾਂ ਖਰਾ।
ਵੱਡਾ ਗੇਟ ਖੁੱਲਾ ਐ, ਉਹਨੇ ਬੈਠਕ ਦਾ ਬਾਹਰ ਅੜਿਆ ਰਹਿੰਦੇ ਨਾ ਖੋਲੀ।
ਉਹ ਮੇਰੀ ਗੱਲ ਸੁਣ, ਮੈਥੋਂ ਤਾਂ ਐਵੇਂ ਕਿਹਾ ਗਿਆ, ਉਹ ਸੁੱਖੀ ਸਾਂਦੀ ਨਾ ਵੱਡਾ ਗੇਟ ਤਾਂ ਲਾਉਣਾ ਵੀ ਨਹੀਂ ਚਾਹੀਦਾ, ਇਹ ਤਾਂ ਖੋਲ ਕੇ ਰੱਖਣਾ ਚਾਹੀਦਾ ਹੈ।
ਹਾਂ ਹਾਂ, ਲੈ ਮੈਂ ਕਦ ਲਾਉਣੀ ਆ? ਹੋਰ ਆ ਬਾਹਰ ਕੇ ਕੰਮ ਚੱਲੀ ਜਾਂਦਾ, ਮੁੰਡੇ ਵਿਚਾਰੇ ਕੋਈ ਪਾਣੀ ਧਾਣੀ ਲੈਣ ਆਏ ਨੇ, ਕੋਈ ਚੀਜ਼ ਚੱਕਣ ਆਏ ਨੇ, ਪੈਪ ਪੂਪ।
ਉਹ ਚੱਲ ਚੰਗਾ, ਤੂੰ ਨਾ ਐ ਕਰੀ, ਮੱਝਾਂ ਨੂੰ ਮਾੜਾ ਮੋਟਾ ਫੇਰ ਹੱਥ ਉੱਥ ਮਾਰਦੀ, ਉਹ ਪਸ਼ੂ ਰੱਜ ਲੈਣਗੇ ਲੇਟੀ ਲੂਟੀ ਪਾ ਕੇ, ਤੇ ਉਹ ਘੁੱਟਾਂ ਦੁੱਧ ਦੇ ਦੇਣਗੇ।
ਹਾਂ, ਕੋਈ ਨੀ, ਮੈਂ ਲੇਟੀ ਪਾਇਆ ਹੀ।
ਉਹ ਮੈਂ ਨਾ ਮਾੜਾ ਜਿਹਾ, ਮੇਰੀ ਗੱਲ ਸੁਣ, ਪਿੰਡ 'ਚ ਮਾੜਾ ਜਿਹਾ ਜਾਇਆ ਵਾਂ, ਵੋਟਾਂ ਹੀ ਦਾ ਚੱਲਦਾ ਕੋਈ ਕੰਮ ਧੰਦਾ, ਤੇ ਪਿੰਡ ਦੀ ਵੀ ਖਬਰ ਸਾਰ ਲਿਆ ਵਾਂ।
ਹਾਂ, ਲਿਆ ਖਬਰ ਸਾਰ, ਆਪਾਂ ਤਾਂ ਗਲੀ ਪੱਕੀ ਕਰਾਉਣੀ ਆ, ਆਪਣੀ ਨਾ ਗਲੀ ਪੱਕੀ ਨਹੀਂ ਕਰੀ, ਕਿੱਦਾਂ ਦੀ ਪਈ ਐ।
ਉਹ ਇਸੇ ਦਾ ਮਾਰਾ ਤਾਂ ਮੈਂ ਜਾਣਾ, ਹੋਰ ਮੈਨੂੰ ਕਿਹੜਾ ਕੋਈ ਚਾਅ ਹੈਗਾ।
ਜਾ ਜਾ ਸਰਪੰਚ ਕੋਲੇ ਜਾ ਕੇ ਅਸੀਂ ਵੋਟਾਂ ਤਾਂ ਪਾਵਾਂਗੇ ਜੀ, ਸਾਡੀ ਗਲੀ ਪੱਕੀ ਕਰੋਗੇ।
ਕੋਈ ਨੀ ਕੋਈ ਨੀ, ਮੈਂ ਆਪੇ ਜਾਊਂ, ਤੂੰ ਮਾੜਾ ਜਿਹਾ ਮੱਝਾਂ ਵੀ ਦੇਖ ਲਈ।
ਮੱਝਾਂ ਕੰਨੀ ਮੈਂ ਆਪੇ ਦੇਖ ਲੈਂਦੀ ਤੇ ਮੈਂ ਧਾਰ ਕੱਢ ਕੇ ਲਿਆਉਂਦੀ ਨਾ, ਮੈਂ ਸਬਜ਼ੀ ਬਣਾਉਣੀ ਆ, ਤੂੰ ਲਾਇਆ 10 ਮਿੰਟ ਉੱਥੇ ਸੱਥ ਚ।
ਹਾਂ ਚੱਲ ਚੰਗਾ।
ਸੱਥ ਦੀ ਵੀ ਖਬਰ ਸਾਰ ਲੈਣੀ ਚਾਹੀਦੀ ਹੈ ਬੰਦੇ ਨੂੰ, ਕਈ ਦਿਨ ਹੋ ਗਏ ਤੈਨੂੰ ਆਏ ਨੂੰ। ਆ ਪਾਤਾ ਸੀ ਪੰਗਾ, ਜੇ ਕਿਤੇ ਉਹ ਬਾਹਰ ਖੋਲ ਲਾ ਨਾ, ਬੇਬੇ ਦਾ ਪਤਾ ਲੱਗ ਜਾਣਾ, ਫੇਰ ਲੜਾਈ ਪਵਾਤੀ ਸੀ। ਹੁਣ ਤਾਂ ਉਹੀ ਗੱਲ ਆਲਾ ਟਾਲਾ ਲਾ ਕੇ ਟਾਲਤਾ। ਚੱਲ ਵਧੀਆ, ਹੁਣ ਤਾਂ ਸੱਥ ਚ ਗਿਆ, 2 ਘੰਟੇ ਨਹੀਂ ਆਉਂਦਾ। ਮੈਂ ਤਾਂ ਉਹਦੀ ਇਹਨੇ ਦਾਲ ਸਬਜ਼ੀ ਬਣਾਵਾਂ, ਬੁੜੀ ਨੂੰ ਤਾਂ ਅੱਜ ਮੈਂ ਹੀ ਸਿੱਟ ਕੇ ਰੱਖੂ ਅੰਦਰ, ਪਈ ਰਹਿ ਬੁੜੀਏ, ਤੇਰਾ ਮੁੰਡਾ ਵੀ ਨਹੀਂ ਤੈਨੂੰ ਕੱਢ ਸਕਦਾ ਅੱਜ ਤਾਂ ਅੰਦਰੋਂ, ਕਿਤੇ ਮਰਜ਼ੀ ਜ਼ੋਰ ਲਾ ਲਾ। ਮੈਂ ਤਾਂ ਸਬਜ਼ੀ ਬਣਾਉਣੀ ਆ, ਫੇਰ ਕਰੂੰਗੀ ਕੋਈ ਹੀਲਾ ਮਾੜਾ ਮੋਟਾ, ਧਾਰ ਫੇਰ ਕੱਢ ਕੇ ਲਿਆਊਂ, ਪਹਿਲਾਂ ਸਬਜ਼ੀ ਰੱਖ ਜਾ। ਲੈ ਸਬਜ਼ੀ ਤਾਂ ਧਰਤੀ ਮੈਂ, ਤੇ ਮੈਂ ਧਾਰ ਕੱਢ ਕੇ ਲਿਆਵਾਂ, ਧਾਰ ਕੱਢ ਲਿਆਵਾਂ ਭੱਜ ਕੇ। ਉਹ ਮੈਂ ਮਰ ਜਾ, ਹੋ ਗਈ ਬੁੜੀ, ਹੋ ਟੱਪ ਗਈ, ਨੀ ਬੇਬੇ, ਨੀ ਬੇਬੇ, ਬੂ ਮੈਂ ਮਰ ਜਾ, ਹੋ ਟੱਪ ਗਈ। ਹੁਣ ਮੇਰੇ ਹੱਥ ਕਿੱਥੇ ਆਉਂਦੀ ਐ, ਉਹ ਤਾਂ ਗਈ ਗਲੀ ਪੈ ਗਈ। ਬੂ ਮੈਂ ਮਰ ਜਾ, ਹੁਣ ਮੇਰਾ ਤਾਂ ਇਹ ਜਲੂਸ ਕੱਢ ਕੇ ਆਊ, ਆਖੂਗੀ ਮੈਨੂੰ ਤਾਂ ਨੀਂਦ ਵਾਲੀਆਂ ਗੋਲੀਆਂ ਦੇ ਕੇ ਪਾਤਾ ਉਹਨੇ, ਮੈਨੂੰ ਤਾਂ ਤੜਕੇ ਦਾ ਪਾਇਆ। ਬੂ ਮੈਂ ਮਰ ਜਾ, ਹੁਣ ਕੀ ਬਣੇ, ਕੀ ਕਰਾਂ ਮੈਂ, ਪੰਗਾ ਪੈ ਗਿਆ। ਜੇ ਮੁੰਡਾ ਆ ਗਿਆ ਉਹਦਾ, ਆ ਕੇ ਮੈਨੂੰ ਗਾਲਾਂ ਦੇਊਗਾ, ਨਹੀਂ ਮੈਨੂੰ ਅੱਜ ਤਾਂ ਬੁੜੀ ਕਟਵਾਊਗੀ, ਮੈਨੂੰ ਨਹੀਂ ਛੱਡਦੀ। ਖੁੰਡੀ ਚੱਕੀ ਫਿਰਦੀ ਐ, ਕਿਧਰੀ ਬੁੜੀ ਬਣ ਕੇ ਖੜ ਗਈ, ਖੁੰਡੀਆਂ ਚੱਕੀ ਫਿਰਦੀ ਐ। ਕੀ ਕਰਾਂ ਹੁਣ, ਉਹ ਹੱਲ ਹੁਣ ਕੀ ਕਰਾਂ, ਹੱਲ ਇੱਕੋ ਹੀ ਹੱਲ ਹੈ ਹੁਣ ਤਾਂ, ਬੈਗ ਚੱਕਾਂ ਤੇ ਪੇਕਿਆਂ ਨੂੰ ਭਾਜਾਂ ਉਹਦੇ ਆਉਂਦੇ ਨੂੰ।
ਮੈਂ ਤਾਂ ਲੈ ਕੇ ਬੈਗ ਜਾਨੀ ਆ, ਮੈਂ ਤਾਂ ਪਿੰਡ ਜਾ ਕੇ ਐ ਕਹਿ ਦੂੰ ਵੀ ਮੈਂ ਤਾਂ ਛੁੱਟੀਆਂ ਨਾ ਕਰਕੇ ਆਈ ਆ। ਮੈਂ ਤਾਂ ਚੱਕਦੀ ਆ ਬੈਗ, ਜੈ ਨੂੰ ਖਾਣ ਬਾਹਰ ਖੁੱਲੇ ਖਾਲੇ, ਆ ਕੇ ਮੈਨੂੰ ਗਾਲਾਂ ਦੇਊਗਾ ਉਹ, ਆ ਕੇ ਇੱਥੇ ਮੇਰਾ ਬੰਦਾ ਬਣਾ ਦੂ। ਮਾਂ ਉਹੀ ਗੱਲ ਉਹਦੀ ਕਟਵਾਉਣ ਨੂੰ ਤਾਂ ਫਿਰਦੀ ਆ ਮੈਨੂੰ, ਕਟਵਾ ਕੇ ਪਰੇ ਹੋ ਜੂਗੀ। ਮੈਂ ਤਾਂ ਆਦਾ ਬੈਗ ਲੈ ਕੇ ਜਾਵਾਂ।
ਉਹ ਸੱਥ ਦੀਆਂ ਕਿਹੜਾਂ ਗੱਲਾਂ ਹੁੰਦੀਆਂ ਨੇ ਯਾਰ, ਐਵੇਂ ਸਮਾਂ ਹੀ ਬਰਬਾਦ ਕਰਨਾ ਹੁੰਦਾ ਹੈਗਾ, ਕੋਈ ਗੱਲਾਂ ਚ ਦਮ ਨਹੀਂ। ਉਹ ਤੂੰ ਕਿੱਧਰ, ਉਹ ਤੂੰ ਬੈਗ ਤੂੰ ਕਿੱਧਰ ਤਿਆਰੀ ਕਰ ਰੱਖੀ ਐ?
ਮੈਂ ਤਾਂ ਪਿੰਡ ਜਾਨੀ ਆ ਆਪਦੇ।
ਪਿੰਡ ਜਾਨੀ ਐ?
ਹਾਂ।
ਉਹ ਕੀ ਗੱਲ, ਗੱਲ ਤਾਂ ਦੱਸ ਕੀ ਗੱਲ ਹੋ ਗਈ ਐਡਾ ਤੈਨੂੰ ਹੁਣ ਤੂੰ ਐਂ ਭੱਜੀ ਜਾਨੀ, ਗੱਲ ਐ ਕੋਈ ਇਹ?
ਗੱਲ ਤਾਂ ਬੇਬੇ ਮੇਰੇ ਉਹੀ ਗੱਲ, ਮੈਂ ਇਹ ਨਹੀਂ ਪਤਾ ਬੇਬੇ ਮੈਨੂੰ ਕੁਟਵਾ ਦੇ।
ਬੇਬੇ ਕਟਵਾ ਦੇ?
ਹਾਂ।
ਉਹ ਨਾਲੇ ਤਾਂ ਕਹਿੰਦੇ ਸੀ ਕਿ ਆਪਣੇ 12 ਪਸ਼ੂ ਆ ਜਾਂਦੇ ਨੇ, ਉਹ ਨਾਲੇ ਹੁਣ ਤੂੰ ਸਪੱਟ ਕਰ ਰੱਖਿਆ ਬੈਠਕ ਦਾ ਬਾਰ ਆ।
ਬੈਠਕ ਦਾ ਬਾਰ ਤਾਂ ਤੂੰ ਪਾ ਕੇ ਗਿਆ ਪੰਗੇ ਜਿੰਨੇ ਪਾਏ, ਤੂੰ ਕੁੰਡਾ ਖੋਲ ਗਿਆ। ਮੈਂ ਤਾਂ ਨਾ ਬੇਬੇ ਲੜ ਕੇ, ਦੋਨੇ ਅਸੀਂ ਲੜ ਪਈਆਂ ਸੱਸ ਨੂੰਹਾਂ, ਮੈਂ ਤਾਂ ਬੇਬੇ ਬੰਦ ਕੀਤੀ ਸੀ ਅੰਦਰ, ਬੇਬੇ ਨਿਕਲ ਕੇ ਭੱਜ ਗਈ ਅੰਦਰੋਂ।
ਨਾ ਸਾਰਾ ਦੁਪਹਿਰ ਤੂੰ ਬੇਬੇ ਨੂੰ ਬੰਦ ਕਰਕੇ ਰੱਖਿਆ ਇੱਥੇ?
ਹਾਂ, ਫਿਰ ਕੀ ਕਰਾਂ, ਜਦੋਂ ਲੜਦੀ ਸੀ ਮੇਰੇ ਨਾਲ, ਹਟਦੀ ਨਹੀਂ ਸੀ ਲੜਨੋਂ। ਮੈਂ ਤਾਂ ਨੀਂਦ ਆਈ ਗੋਲੀਆਂ ਦੇਤੀਆਂ ਉਹਨੂੰ, ਉਹ ਤਾਂ ਸੌਂ ਗਈ ਸੀ ਤੇ ਹੁਣ ਉਹਨੂੰ ਆ ਗਈ ਜਾਗ ਤੇ ਉਹ ਬਾਰ ਖੋਲ ਕੇ ਭੱਜ ਗਈ ਉਹ ਤਾਂ ਬਾਹਰ ਨੂੰ।
ਉਹ ਭਲਾ ਹੋ ਜੇ, ਮੇਰੀ ਮਾਂ ਤੇ ਐਡਾ ਜ਼ੁਲਮ!
ਭਾਲ ਲਿਆ ਬੇਬੇ।
ਤੂੰ ਮੈਨੂੰ ਤਾਂ ਐਂ ਕਹੀ ਗਈ ਐ ਕਿ ਬੇਬੇ ਬਾਹਰ ਗਈ ਐ, ਬੇਬੇ ਬਾਹਰ ਗਈ ਐ, ਤੇ ਤੂੰ ਬੈਠਕ ਚ ਉਹਨੂੰ ਬੰਦ ਕਰ ਰੱਖਿਆ ਸੀ। ਉਹ ਭੁੱਖੀ ਤਿਹਾਈ ਰੱਖੀ ਮੇਰੀ ਮਾਂ ਤੋਂ।
ਭੁੱਖੀ ਤਿਹਾਈ ਕਿੱਥੇ ਰੱਖੀ? ਪਾਣੀ ਵੀ ਦੇਤਾ ਸੀ, ਰੋਟੀ ਵੀ ਧਰ ਗਈ ਸੀ ਕੋਲੇ, ਫੇਰ ਆਇਆ ਸੀ ਬਾਹਰ।
ਉਹ ਹੁਣ ਫਿਰ ਬੇਬੇ ਗਈ ਕਿੱਧਰ ਐ?
ਇੱਧਰ ਉੱਡ ਗਿਆ, ਗਲੀ ਪੈ ਗਈ, ਜਾਂ ਭਾਲ ਲਿਆ। ਮੈਂ ਤਾਂ ਇਹਦੇ ਪਿੰਡ ਜਾਣੇ, ਮੈਨੂੰ ਤੂੰ ਕੁੱਟੇਗਾ।
ਐਂ ਕਰ, ਬੇਬੇ ਨੂੰ ਤਾਂ ਮੈਂ ਫੇਰ ਹੀ ਭਾਲ ਕੇ ਲਿਆਊਂ, ਜਿਹੜੀ ਤੂੰ ਮੇਰੇ ਬੇਬੇ ਨਾਲ ਕੀਤੀ ਐ ਨਾ, ਪਹਿਲਾਂ ਮੈਂ ਤੈਨੂੰ ਬੰਦ ਕਰਕੇ ਜਾਣਾ।
ਮੈਨੂੰ ਨਾ ਮਾਰਦਾ, ਮੈਂ ਹੱਥ ਬਣਾ ਲਾ, ਪੈਰੀਂ ਹੱਥ ਲਾ ਲਾ।
ਜੈਸੀ ਕਰਨੀ ਵੈਸੀ ਭਰਨੀ। ਮੇਰੀ ਗੱਲ ਸੁਣ ਲੈ, ਤੈਨੂੰ ਤਾਂ ਡੱਕ ਜਾਣਾ ਅੰਦਰ, ਬੇਬੇ ਨੂੰ ਨਾ ਭਾਲ ਕੇ ਓਨਾ ਚਿਰ ਦੇਖ ਲੈ ਤੈਨੂੰ ਅੰਦਰ ਹੁਣ ਰੱਖੂੰਗਾ ਜਿੰਨਾ ਚਿਰ ਜਿਵੇਂ ਤੂੰ ਮੇਰੀ ਮਾਂ ਨਾਲ ਕੀਤੀ ਐ।
ਮੈਂ ਨਹੀਂ ਰਾਤ ਕੱਢਦੀ ਅੰਦਰ ਤਾਂ, ਅੰਦਰ ਤਾਂ ਚੂਹੀਆਂ।
ਕੋਈ ਨਹੀਂ, ਕੋਈ ਨਹੀਂ, ਰਾਤ ਤਾਂ ਨਾ ਕੱਟੀ, ਮੈਨੂੰ ਮੇਰੀ ਮਾਂ ਨੂੰ ਤਾਂ ਭਾਲ ਲੈਣ ਦੇ।
ਚੂਹੀਆਂ ਅੰਦਰ, ਮੈਨੂੰ ਤਾਂ ਡਰ ਲੱਗਦਾ।
ਓਨਾ ਕੁ ਚਿਰ ਤਾਂ ਤੂੰ ਰਹਿ।
ਡਰ ਲੱਗਦਾ ਮੈਨੂੰ, ਚੂਹੀਆਂ ਅੰਦਰ।
ਟਾਕੀ ਖੋਲ ਲੈ, ਆਹ ਟਾਕੀ ਖੋਲ ਲੈ ਇੱਧਰਲੀ। ਲੈ, ਮੇਰੀ ਮਾਂ ਨੂੰ ਅੰਦਰ ਹੀ ਤਾੜੀ ਰੱਖਿਆ ਨੇ। ਉਹ ਮੈਂ ਦੋ ਤਿੰਨ ਵਾਰੀ ਆਇਆ ਇੱਧਰ ਨੂੰ ਬੈਠਕ ਬੰਨੀ, ਉਹ ਮੈਨੂੰ ਤਾਂ ਕੁੰਡੇ ਤੇ ਲਵੀ ਨਾ ਹੋਣ ਦੇਵੇ। ਉਹ ਮੈਨੂੰ ਕੀ ਪਤਾ ਸੀਗਾ ਵੀ ਮੇਰੀ ਮਾਂ ਤੇ ਤੂੰ ਜ਼ੁਲਮ ਕਰੀ ਜਾਂਦੀ ਸੀ।
ਉਹ ਬਾਰ ਖੋਲ ਲਈ, ਐ ਨਾ ਕਰ।
ਮੈਂ ਬਾਰ ਓਨਾ ਚਿਰ ਨਹੀਂ ਖੋਲਦਾ ਹੈਗਾ, ਚੁੱਪ ਕਰਕੇ ਅੰਦਰ ਬੈਠੀ ਰਹਿ ਜਿੰਨਾ ਚਿਰ ਮੇਰੀ ਮਾਂ ਨਹੀਂ ਆਉਂਦੀ। ਉਹ ਮੇਰੀ ਮਾਂ ਖਬਰਾਂ ਰੱਖਦੀ ਮੇਰੀ ਕਿੱਧਰ ਗਈ ਹੂ।
ਆ ਤਾਈ ਕੇ ਘਰੇ ਗਈ ਹੂੰ, ਬੇਬੇ ਨੇ ਕਿੱਧਰ ਜਾਣਾ ਹੈ? ਬੂ ਮੈਂ ਮਰ ਜਾਂ, ਉੱਡ ਗਿਆ ਮੈਨੂੰ ਬਾਹਰ ਡਾ ਕੇ। ਹੁਣ ਤਾਂ ਮੈਂ ਜੇ ਮੇਰੇ ਕੋਲੇ ਮੋਬਾਈਲ ਵੀ ਨਹੀਂ ਹੈਗਾ, ਮੋਬਾਈਲ ਵੀ ਮੇਰਾ ਉੱਥੇ ਰਹਿ ਗਿਆ, ਨਹੀਂ ਮੈਂ ਉਹਦੇ ਭਰਾ ਨੂੰ ਫੋਨ ਕਰ ਦਿੰਦੀ, ਜਦੋਂ ਨੂੰ ਇਹ ਬੇਬੇ ਨੂੰ ਭਾਲ ਕੇ ਲਿਆਉਂਦੇ, ਉਦੋਂ ਤਾਂ ਮੈਂ ਉੱਡ ਜਾਂਦੀ। ਬੂ ਇੱਥੇ ਮੈਨੂੰ ਤਾਂ ਚੂਹੀਆਂ ਤੋਂ ਡਰ ਲੱਗਦਾ, ਅੰਦਰ ਤਾਂ ਚੂਹੀਆਂ ਇੱਥੇ ਢੋਲ ਵਾਲੇ ਕਣਕ ਕੋਲੇ। ਕਿਵੇਂ ਕਰਾਂ ਬੂ, ਮੈਂ ਮਰ ਜਾਂ, ਮੈਂ ਤਾਂ ਮੇਜ਼ ਤੇ ਚੜ੍ਹ ਕੇ ਬਹਿ ਨਹੀਂ ਤਾਂ। ਬੂ ਮੇਜ਼ ਤੇ ਕਿਵੇਂ ਚੜ੍ਹਾਂ, ਕਿੱਥੋਂ ਦੀ?